ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਦੀ ਪਾਲਣਾ ਕਰਨ ਹਿੱਤੀ ਅਸੀਂ ਆਏ ਆ ਅਸੀਂ ਕਿ ਵੀ ਅਸੀਂ ਸਾਰਾ ਦੱਸ ਦਾਂਗੇ ਜੋ ਵੀ ਉਹਨਾਂ ਦਾ ਹੁਕਮ ਹੋਇਆ ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਵਾਸਰ ਮੱਥੀ ਹੈ ਅਸੀਂ ਕਰਨਾ ਸੀ ਅਸੀਂ ਕਰਤਾ ਹੁਣ ਤਾਂ ਦੂਤਾ ਕਾਲਤਖ ਸਾਹਿਬ ਨੇ ਕਰਨਾ ਫੈਸਲਾ ਉਹਨਾਂ ਦਾ ਹੁਕਮ ਹੈ ਕਾਲਤਖ ਸਾਹਿਬ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਦਾ ਮਜ਼ਬੂਤ ਹੋਣਾ ਅਕਾਲੀ ਸੋਚ ਦਾ ਮਜ਼ਬੂਤ ਹੋਣਾ ਉਹ ਅੱਜ ਲੋੜ ਹੈ ਪੰਜਾਬ ਨੂੰ ਇਹ ਮੈਂ ਜ਼ਰੂਰ ਕਹਿ ਸਕਦਾ ਅਕਾਲੀ ਦਲ ਪਰ ਅਕਾਲੀ ਦਲ ਜੋ ਸਡੀਆਂ ਪੁਰਾਣੀਆਂ ਪਰੰਪਰਾਵਾਂ ਸੀ ਜੋ ਅਕਾਲੀ ਦਲ ਦੇ ਵਿਚਾਰਧਾਰਾ ਸੀ ਸਿਧਾਂਤ ਸੀ ਉਹ ਤੇ ਜਿਹੜਾ ਅਕਾਲੀ ਦਲ ਖੜਦਾ ਹੈ ਉਹ ਮਜ਼ਬੂਤ ਹੋਣਾ ਚਾਹੀਦਾ ਹੈ ਤਾਂ ਸਪਸ਼ਟਿਕਰਨ ਦੇਣ ਵਾਸਤੇ ਪਰਮਿੰਦਰ ਸਿੰਘ ਢਿੰਡ ਸਾਜੀ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ ਸ਼੍ਰੀ ਹਕਾਲਤਖਸਾ ਵਿਖੇ ਪਹੁੰਚੇ ਨੇ ਤਾਂ ਸਾਡਾ ਮਜੂਦ ਨੇ ਤਾਂ ਢਿੰਡ ਸਾਹਿਬ ਕਿਵੇਂ ਵੇਖਦੇ ਹੋ ਅੱਜ ਤੁਸੀਂ ਪਹੁੰਚੇ ਹੋ ਤਾਂ ਕਿਵੇਂ ਵੇਖਦੇ ਹੋ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਡੀਕ ਸੀਗੀ ਕੌਮ ਨੂੰ ਕਿ ਜਿਸ ਤਰੀਕੇ ਦੇ ਨਾਲ ਬੇਅਦਬੀਆਂ ਵੀ ਹੋਈਆਂ ਨੇ ਸਰਕਾਰ ਰੈਂਦੀ ਜਰਾ ਦੇਖੋ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਦੀ ਪਾਲਣਾ ਕਰਨ ਹਿੱਤੀ ਅਸੀਂ ਆਏ ਆ ਅਸੀਂ ਅਕਾਲ ਤਖਤ ਸਾਹਿਬ ਨੂੰ ਸਾਰੀ ਸਿੱਖ ਕੌਮ ਸਮਰਪਿਤ ਹੈ ਤੋ ਜੋ ਵੀ ਹੁਕਮ ਹੋਏਗਾ ਆਪਦਾ ਪੱਖ ਵੀ ਅਸੀਂ ਸਾਰਾ ਦੱਸ ਦਾਂਗੇ ਜੋ ਵੀ ਉਹਨਾਂ ਦਾ ਹੁਕਮ ਹੋਇਆ ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਅੱਗੇ ਸਿਰ ਮੱਥੀ ਹੈ ਤੁਸੀਂ ਕੀ ਸਮਝਦੇ ਹੋ ਕਿੱਥੇ ਕਿੱਥੇ ਗਲਤੀਆਂ ਹੋਈਆਂ ਦੇਖੋ ਮੈਂ ਕੋਈ ਗੱਲ ਨਹੀਂ ਕਰਨੀ ਇਹ ਕਲਤਕ ਸਾਬ ਦੇ ਹਿੱਤ ਚ ਹੈਗਾ ਹੱਥ ਚ ਹੈ ਸਾਰਾ ਉਹਨਾਂ ਨੇ ਕਰਨਾ ਫੈਸਲਾ ਮੈਂ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਆਪਾਂ ਮੰਨਦੇ ਆ ਕਿ ਗਲਤੀਆਂ ਹੋਈਆਂ ਦੇਖੋ ਮੈਂ ਕੋਈ ਟਿੱਪਣੀ ਨਹੀਂ ਕਰਨੀ ਕਲਤਕ ਸਾਬ ਦਾ ਹੁਕਮ ਹੈ ਵੀ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਜੀ ਜਿੰਨਾ ਚਿਰ ਕਲਤਕ ਸਾਬ ਦਾ ਫੈਸਲਾ ਨਹੀਂ ਆਉਂਦਾ ਉਹਦੇ ਬਾਰੇ ਉਹਦੇ ਬਾਰੇ ਮੈਂ ਕੋਈ ਇਸ ਵਾਰ ਚਰਚਾ ਨਹੀਂ ਕਰਨਾ ਚਾਹੁੰਦਾ ਕਲੇਮ ਦਿੱਤੀ ਸੀਗੀ ਉਹਦੇ ਤੇ ਜੋ ਇਨੀਸ਼ੀਏਸ਼ਨ ਦਾਰਵਿਕ ਹੋਈ ਉਹਦੇ ਦੀ ਸੈਟੀਸਫਾਈ ਹੋਣਾ ਤੁਸੇ ਦੇਖੋ ਮੇਰੀ ਸੈਟੀਸਫੈਕਸ਼ਨ ਜਾਂ ਨਾਟ ਸੈਟੀਸਫੈਕਸ਼ਨ ਦਾ ਕੋਈ ਮੈਨੇ ਨਹੀਂ ਜੀ ਜੋ ਅਕਾਲ ਤਖਤ ਸਾਹਿਬ ਕਰਨਗੇ ਅਸੀਂ ਉਹਦੇ ਪਾਬੰਦ ਆ ਜੀ ਜੋ ਵੀ ਹੁਕਮ ਹੋਊਗਾ ਜੋ ਕੁਝ ਹੋਊਗਾ ਅਸੀਂ ਸਿਰ ਝੁਕਾ ਕੇ ਉਹਨੂੰ ਮੰਨਣਾ ਹੈ ਇਹ ਸਾਡੀ ਡਿਊਟੀ ਹੈ ਤੇ ਇਹਨੂੰ ਜਿਵੇਂ ਵੀ ਹੁਕਮ ਜੋਸ਼ ਸਮੇਂ-ਸਮੇਂ ਤੇ ਜੋ ਆਏਗਾ ਅਸੀਂ ਉਹਦੇ ਪੂਰਾ ਉੱਤਰ ਆ ਦੇਣਾ। ਪਰ ਕਾਲਰ ਟੋਲ ਦਾ ਇਕੱਠਾ ਹੋਣਾ ਬਹੁਤ ਜ਼ਰੂਰੀ। ਸਾਡਾ ਇਸ ਕਰਕੇ ਇੰਪੋਰਟੈਂਟ ਹੈ ਕਿ ਸਭ ਤੋਂ ਪਹਿਲਾਂ ਡਿਊਟੀਲ ਸਾਹਿਬ ਜੀ ਤੁਸੀਂ ਸੀ ਜਿਨ੍ਹਾਂ ਨੇ ਆਗੇ ਸ਼ਰੀਰ ਦਰਬਾਰ ਸਾਹਿਬ ਆ ਕੇ ਕਿਹਾ ਸੀ ਕਿ ਜੋ ਵੀ ਪਿਛੇ ਸਮੇਂ ਚ ਪੁੱਜਤ ਹੋ ਗਏ ਜਿਹੜਾ ਕੋਈ ਨਾਂ ਨਹੀਂ ਲੈਣ ਲਈ ਯਾਰ ਇੱਥੇ ਇਸ਼ਨਾਨ ਕਰਕੇ ਗਏ ਸੀ ਉਹਨਾਂ ਕਹਿ ਦਿੱਤਾ ਕਿ ਜੋ ਅੱਗੇ ਬਾਰੇ ਚੇ ਕਹਿਣਾ ਚਾਹੋ। ਦੇਖੋ ਠੀਕ ਹੈ। ਦੇਖੋ ਗੱਲ ਇਹ ਹੈ ਜੋ ਅਸੀਂ ਕਰਨਾ ਸੀ ਅਸੀਂ ਕਰਤਾ। ਹਾਂ। ਕੁੰਤਾ ਦੁਤਾ ਕੱਲ ਤੱਕ ਆਬਦੇ ਨੇ ਕਰਨਾ ਫੈਸਲਾ ਉਹਨਾਂ ਦਾ ਹੁਕਮ ਹੈ ਕਾਲਤਾਰ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਤਾਂ ਸਿਰਫ ਆਪਦਾ ਹੈ ਵੀ ਮੈਂ ਆਪਦਾ ਲਿਖਤੀ ਰੂਪ ਵਿੱਚ ਕਾਲਤਾਰ ਸਾਹਿਬ ਤੇ ਪੇਸ਼ ਹੋ ਕੇ ਆਪਦਾ ਜਿਹੜਾ ਪੱਖ ਰੱਖਣ ਵਾਸਤੇ ਆਇਆ ਹਾਂ ਤੁਹਾਨੂੰ ਲੱਗਦਾ ਕਿ ਜਿਹੜੀਆਂ ਕਲੇਮ ਜਿਹੜੇ ਕਾਲਤਾਰ ਸਾਹਿਬ ਨੇ ਜਿਹੜੀ ਰੋਕ ਲਾਈ ਹੈ ਤੁਹਾਨੂੰ ਪਹਿਲਾਂ ਹੀ ਜਦ ਦੋਹਾਂ ਧਿਰਾਂ ਨੂੰ ਬਿਆਨਬਾਜ਼ੀ ਨਹੀਂ ਸੀ ਕਰਨੀ ਯਾਰ ਮੇਰੀ ਗੱਲ ਸੁਣੋ ਫੇਰ ਆਪਾਂ ਉਹੀ ਗੱਲ ਕਰ ਰਹੇ ਆ ਵੀ ਕਾਲਤਾਰ ਸਾਹਿਬ ਦਾ ਜਿਹੜਾ ਫੈਸਲਾ ਆਪਾਂ ਉਹਦੇ ਤੇ ਕਿਉਂ ਉਹ ਤੇ ਗੱਲ ਹੀ ਨਹੀਂ ਕਰਨੀ ਚਰਚਾ ਹੀ ਨਹੀਂ ਕਰਨੀ ਉਹ ਚਰਚਾ ਹੀ ਨਹੀਂ ਕਰਨੀ ਕਿੰਨਾ ਜੁੜੀ ਕਿਉਂਕਿ ਜਦੇਦਾਰ ਸਾਹਿਬ ਵੱਲੋਂ ਜਾਂ ਵੱਡੇ ਮਹਾਰਾਜ ਵੱਲੋਂ ਵੀ ਕਿਹਾ ਜਾਵੇ। ਦੇਖੋ ਅਕਾਲੀ ਦਲ ਦਾ ਯੂਨਾਈਟ ਹੋਣਾ ਰਹੀ ਹੈ। ਉਹਨਾ ਉਹਦੇ ਨਹੀਂ ਅਕਾਲੀ ਦਲ ਦਾ ਮਜ਼ਬੂਤ ਹੋਣਾ। ਅਕਾਲੀ ਸੋਚ ਦਾ ਮਜ਼ਬੂਤ ਹੋਣਾ ਉਹ ਅੱਜ ਲੋੜ ਹੈ ਪੰਜਾਬ ਨੂੰ। ਇਹ ਮੈਂ ਜ਼ਰੂਰ ਕਹਿ ਸਕਦਾ। ਅਕਾਲੀ ਦਲ ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ, ਜੋ ਅਕਾਲੀ ਦਲ ਦੇ ਵਿਚਾਰਧਾਰਾ ਸੀ, ਸਿਧਾਂਤ ਸੀ। ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ। ਤੇ ਇਹੀ ਸਾਡੀ ਜਿਹੜੀ ਹੈ ਸੋਚ ਦੀ ਮਜ਼ਬੂਤੀ ਆਏਗੀ ਇਸ ਪ੍ਰਕਰਨ ਤੋਂ ਬਾਅਦ ਮਜ਼ਬੂਤੀ ਆਏਗੀ ਯਾਰ ਇਹ ਇਹ ਚੀਜ਼ ਦਾ ਉਸ ਉਸ ਚੀਜ਼ ਦਾ ਕੋਈ ਨਹੀਂ ਇਹ ਤਾਂ ਗਲਤੀਆਂ ਭੁੱਲਾਂ ਦੇ ਸੰਬੰਧੀ ਗੱਲ ਹੈ ਇਹਦਾ ਕਾਲੀ ਦਲ ਦਾ ਮਜ਼ਬੂਤ ਤਾਂ ਪੰਜਾਬ ਦੇ ਲੋਕਾਂ ਨੇ ਦੇਖਣਾ ਸਿੱਖਾਂ ਨੇ ਦੇਖਣਾ ਵੀ ਕੀ ਚਾਹੁੰਦੇ ਨੇ ਲੋਕ ਪੱਲੇ ਕਿਹਨਾਂ ਵਗਾਂ ਟੈਪ ਲਾ ਕੇ ਜਿਹੜਾ ਸਕਤਾਂ ਕਲੇਚਨਾ ਜਿਹੜੀਆਂ ਨੇ ਜੇ ਫੈਸਲਾ ਨਹੀਂ ਆਉਂਦਾ ਜਾਂ ਕੋਈ ਜਿਹੜੀਆਂ ਬਾਈ ਇਲੈਕਸ਼ਨਾਂ ਆਵਣਗੀਆਂ ਤੁਹਾਡੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਹੈ ਬਰਨਾਲਾ ਤੁਹਾਡਾ ਆਪਣਾ ਜ਼ਿਲ੍ਹਾ ਤੰਗਰੂਰ ਦਾ ਇਹਨਾਂ ਇਲੈਕਸ਼ਨਾਂ ਦਾ ਤੰਗਰੂਰ ਤੇ ਵੀ ਪ੍ਰਭਾਵ ਪਏਗਾ ਇਹਨਾਂ ਦਾ ਜਿਵੇਂ ਕਾਲੀ ਦਲ ਦੀ ਹੱਤ ਕਾਫੀ ਪਤਲੀ ਆ ਇਹਨਾਂ ਹਾਲਾਤਾਂ ਨੇ ਦੇਖੋ ਜਿਹੜੀ ਜੋ ਵੀ ਇਹਨਾਂ ਹਾਲਾਤਾਂ ਨੇ ਸਾਡਾ ਸਹੀਂ ਕੋਈ ਨਵੀਂ ਪਾਰਟੀ ਨਹੀਂ ਬਣਾਈ ਅਸੀਂ ਸਿਰਫ ਇੱਕ ਅਕਾਲੀ ਦਲ ਸੁਧਾਰ ਲਹਿਰ ਚਲਾਈ ਹੈ ਸੋ ਉਸ ਰੂਪ ਚ ਇਹ ਤਾਂ ਪਾਰਟੀਆਂ ਚੋਣ ਲੜਦੀਆਂ ਹੁੰਦੀਆਂ ਅਸਤਾ ਪਾਰਟੀ ਤਾਂ ਕੋਈ ਆਪਦੀ ਬਣਾਈ ਨਹੀਂ ਹੈਗੀ ਹਜੇ ਸੋ ਇਸ ਕਰਕੇ ਸਾਡਾ ਚੋਣ ਲੜਨ ਦਾ ਤਾਂ ਕੋਈ ਹਜੇ ਸਵਾਲ ਹੀ ਪੈਦਾ ਨਹੀਂ ਹੋਇਆ ਪਾਰਟੀ ਦੇ ਤੇ ਤੁਹਾਨੂੰ ਮਨ ਨੂੰ ਤਿਆਰ ਨਹੀਂ ਜੇ ਸੁਖਵੀਰ ਸਿੰਘ ਬਾਦਲ ਇਹ ਇੱਕ ਗੱਲ ਸਮਝ ਲਓ ਸੁਖਵੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣਾਏ ਨੇ ਤੇ ਉਹ ਜਿਵੇਂ ਵੀ ਹੈਗਾ Para. ਕੱਲਾ ਪ੍ਰਧਾਨ ਸਾਰਾ ਕੁਝ ਨਹੀਂ ਹੁੰਦਾ ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਮੈਂ ਇਹ ਕਰੀਆ ਕੱਲ੍ਹ ਤੋਂ ਬਾਅਦ ਵੀ ਪ੍ਰਧਾਨਗੀ ਨਹੀਂ ਉਹ ਯਾਰ ਮੈਂ ਗੱਲ ਸਮਝ ਲਓ ਜਦੋਂ ਉਹਨਾਂ ਨੇ ਇਸ ਇਹ ਸੇਮ ਉਸੇ ਚੀਜ਼ ਨਾਲ ਸੰਬੰਧਿਤ ਹੈ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ ਮੈਂ ਉਹਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਤੁਸੀਂ ਕੱਲ ਤਖਤ ਸਾਹਿਬ ਦੇ ਫੈਸਲੇ ਹੀ ਤੁਹਾਡੀ ਕਰੋ ਤੁਸੀਂ ਸਾਡੇ ਤੋਂ ਕਿਉਂ ਦੁਆਰੇ ਦੁਆਰੀ ਉਹ ਗੱਲਾਂ ਹੀ ਕਰ ਰਹੇ ਹੋ ਯਾਰ ਦੱਸੋ ਜਿਹੜੇ ਨਵੇਂ ਕਾਰਜਕਾਰੀ ਪ੍ਰਧਾਨ ਨੇ ਭੁੰਦਰ ਸਾਹਿਬ ਉਹਨਾਂ ਦੇ ਨਾਲ ਕੋਈ ਯਾਰ ਮੈਂ ਕੈਂਡੀਡੇਟ ਬਾਰੇ ਕੋਈ ਤੁਹਾਡੇ ਨਹੀਂ ਯਾਰ ਮੇਰੀ ਕੋਈ ਸਾਡਾ ਕੋਈ ਡਿਸਕਸ਼ਨ ਕਰਨ ਦਾ ਮਤਲਬ ਹੀ ਨਹੀਂ ਅੱਜ ਤੁਸੀਂ ਮੇਰੀ ਗੱਲ ਸੁਣੋ ਇਹ ਇਸ ਸੰਬੰਧੀ ਮ ਕੋਈ ਹੋਰ ਅੱਜ ਟਿੱਪਣੀ ਨਹੀਂ ਕਰਨਾ ਚਾਹੁੰਦਾ ਮੈਂ ਆਪ ਦਾ ਸਪਸ਼ਟੀਕਰਨ ਰੀਡਿੰਗ ਰੂਲ ਦੇਖ ਕੇ ਜਿਹੜਾ ਹੈ ਸਿਰਸਮਸਤਕ ਹੋ ਕੇ ਮੱਥਾ ਟੇਕੇ ਆਪਦਾ ਜਾਣਾ ਸੋ ਕੋਈ ਕਿਸੇ ਚੀਜ਼ ਦਾ ਫੈਸਲਾ ਹੁੰਦੀ ਅੜੀ ਕਰਾਂ ਅੜੀ ਕਰਾਂਗੇ ਉਹਦਾ ਉਹਦਾ ਜੋ ਫੈਸਲਾ ਹੈ ਜਦ ਤੱਕ ਉਦ ਤੱਕ ਜਿਹੜਾ ਅਸੀਂ ਦੇਖ ਰਹੇ ਹਾਂ ਕੀ ਕਰਦਾ ਨਹੀਂ ਸਮਾਂ ਜ਼ਿਆਦਾ ਲੱਗ ਗਿਆ ਪਹਿਲਾਂ ਵੀ ਨਹੀਂ ਕੋਈ ਸਮਾਂ ਨਹੀਂ ਹੁੰਦਾ ਜੀ ਬੜਾ ਲੰਮਾ ਸਮਾਂ ਵੀ ਲੱਗ ਜਾਂਦਾ ਹੁੰਦਾ ਸਾਲ ਵੀ ਲੱਗ ਸਕਦੇ ਸਾਨੂੰ ਕੀ ਹੈ ਉਹ ਇਹ ਗੱਲ ਤੱਕ ਸਾਹਿਬ ਨੇ ਦੇਖਣਾ ਹੈ ਪਰ ਮਸਾਲਾ ਸਾਨੂੰ ਕੋਈ ਇਸ ਗੱਲ ਤੇ ਕੋਈ ਨਹੀਂ ਜਿੰਨਾ ਮਰਜ਼ੀ ਚ ਲਾਉਣ ਉਹ ਤੁਸੀਂ ਵੀ ਆਗੇ ਬੀਬੀ ਜੀ ਵੀ ਆ ਰਹੇ ਨੇ ਠੰਡਲ ਸਾਹਿਬ ਵੀ ਆ ਗਏ ਨੇ ਇਸ ਤੋਂ ਬਾਅਦ ਜਿਹੜੇ ਮਲੂਕਾ ਸਾਹਿਬ ਨੇ ਉਹ ਨਹੀਂ ਸਿੱਖੋ ਸਾਹਿਬ ਜਾਂ ਹੋਰ ਵੀ ਆਗੂ ਜਿਹੜੇ ਅਜੇ ਇੱਧਾ ਰੱਖਣਾ ਸਾਹਿਬ ਬਾਹਰ ਨਹੀਂ ਹੈ ਜੀ ਉਹਨਾਂ ਯਾਰ ਮੈਨੂੰ ਕੀ ਹੁਣ ਪਤਾ ਉਹਨਾਂ ਬਾਰੇ ਤਾਂ ਉਹ ਦੱਸ ਸਕਦੇ ਤੁਸੀਂ ਮੈਥੋਂ ਕਿਉਂ ਪੁੱਛ ਰਹੇ ਹੋ ਜੀ ਠੀਕ ਹੈ ਨਾਲੇ ਇਹ ਦੇਖੋ ਅੱਜ ਇਹ ਮੌਕਾ ਨਹੀਂ ਹੈ ਕੋਈ ਸਿਆਸੀ ਗੱਲ ਕਰਨ ਦਾ ਕੋਈ ਹੋਰ ਗੱਲਾਂ ਕਰਨ ਦਾ ਜੀ ਜੀ ਅੱਜ ਜਿਹੜਾ ਜੀ ਜੀ ਸਿਰਫ ਮੈਂ ਆਪਦੀ ਇੱਕੋ ਹੀ ਪੱਖ ਜਿਹੜਾ ਤੁਹਾਨੂੰ ਦੱਸਦਾ ਉਹਨੂੰ ਦੁਆਰੇ ਦੁਆਰੇ ਕਹੌਣ ਦਾ ਕੋਈ ਫਾਇਦਾ ਨਹੀਂ ਹਾਂ ਸਰ ਇਹ ਬਿਲਕੁਲ ਸਹੀ ਗੱਲ ਤੁਸੀਂ ਤਾਂ ਇਹ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਖਾਸ ਤੌਰ ਦੇ ਉੱਤੇ ਜੋ ਸ਼੍ਰੋਮਣੀ ਕਾਲ ਦਲ ਦੇ ਸੀਨੀਅਰ ਆਗੂ ਜੋ ਸਾਬਕਾ ਕੈਬਨਿਟ ਦੇ ਜੋ ਮੰਤਰੀ ਵੀ ਰਹੇ ਨੇ ਤਾਂ ਪਰਮਿੰਦਰ ਢੀਂਡਾ ਸਾਹਿਬ ਜੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੋ ਸ਼੍ਰੀ ਕਾਲਤਖਸਾ ਵਿਖੇ ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਵੀ ਦੇਣਗੇ ਤਾਂ ਤਾਂ ਨਾਲ ਕੱਲੀ ਕੱਲੀ ਤਸਵੀਰ ਉਹਨਾਂ ਦੀ ਜ਼ਰੂਰ ਸਾਂਝੀ ਕਰਦੇ ਰਾਵਾਂਗੇ ਤੇ ਕੁਝ ਹੀ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਜੀ ਵੀ ਇੱਥੇ ਪਹੁੰਚ ਰਹੇ ਨੇ ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ਸੂਨ ਇੱਕ ਜਗਬਾਨੀ ਟੀਵੀ ਸ਼੍ਰੀਮਨ ਸੋਸਾਈ